ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ ਦਾ ਚੱਲ ਹੀ ਰਿਹਾ ਹੈ, ਜਿਹਦੇ ਵਿੱਚ ਹੁਣ ਆਪਾਂ ਪਿਛਲੀ ਵੀਡੀਓ ਦੇ ਵਿੱਚ ਸੁਣਿਆ ਸੀਗਾ ਵੀ ਬਹਿਸ ਚੱਲ ਰਹੀ ਹੈ ਮੁਸ਼ਤਾਕ ਹੁਸੈਨ ਜੀ ਤੇ ਉਹਨਾਂ ਦੇ ਪਿਤਾ ਜੀ ਦੇ ਵਿਚਕਾਰ ਕੁਰਾਨ ਨੂੰ ਲੈ ਕੇ, ਜਦਕਿ ਮੁਸ਼ਤਾਕ ਹੁਸੈਨ ਜੀ ਪੂਰੀ ਤਰ੍ਹਾਂ ਵਿਰੁੱਧ ਹੁਣ ਹੋਏ ਪਏ ਨੇ ਉਹਨਾਂ ਦੇ। ਤੇ ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਉਹ ਵੀ ਅਰਬ ਦੇ ਵਿੱਚ ਵੀ 15% ਲੋਕ ਏਦਾਂ ਦੇ ਨੇ ਜਿਹੜੇ ਕਿ ਨਾਨਕਸ਼ਾਹੀ ਨੇ, ਮਤਲਬ ਉਹ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਨੇ, ਉਹਨਾਂ ਦੇ ਸਿੱਖਿਆਵਾਂ ਤੇ ਚੱਲਦੇ ਨੇ। ਤਾਂ ਉਹਨਾਂ ਦੇ ਪਿਤਾ ਜੀ ਹੈਰਾਨ ਹੋ ਜਾਂਦੇ ਨੇ, ਕਹਿੰਦੇ ਅਰਬ ਦੇ ਵਿੱਚ ਨਾਨਕ ਦੇ ਪੈਰੋਕਾਰ ਵੀ ਹਰਗਿਜ਼ ਨਹੀਂ ਹੋ ਸਕਦੇ, ਉਹ ਮੰਨਦੇ ਨਹੀਂ। ਤਾਂ ਫਿਰ ਉੱਥੇ ਮਿਲਵਾਉਂਦੇ ਨੇ ਮੁਸ਼ਤਾਕ ਹੁਸੈਨ ਜੀ ਉਹਨਾਂ ਨੂੰ, ਇੱਕ ਸੱਜਣ ਦੇ ਘਰ ਜਾਂਦੇ ਨੇ ਤੇ ਉੱਥੇ ਤਾਂ ਜਦੋਂ ਦੇਖਦੇ ਨੇ ਉਹ ਉਹਨਾਂ ਦੇ ਪਿਤਾ ਜੀ ਮੁਸ਼ਤਾਕ ਹੁਸੈਨ ਦੇ, ਤਾਂ ਉਹ ਸਾਬਤ ਸੂਰਤ ਹੁੰਦੇ ਨੇ, ਮਤਲਬ ਕੇਸ ਰੱਖੇ ਹੋਏ ਹੁੰਦੇ ਨੇ ਉਹਨਾਂ ਨੇ। ਤਾਂ ਉਹ ਕਹਿੰਦੇ ਨੇ ਕਿਹੋ ਜਿਹੀ ਦੈਂਤ ਵਰਗੀ ਇਹਦੀ ਸ਼ਕਲ ਹੈ, ਇੰਨੇ ਇੰਨੇ ਨੇ ਵਾਲ ਰੱਖੇ ਹੋਏ ਨੇਗੇ, ਇਹ ਜੂਆਂ ਦਾ ਘਰ ਹੈ। ਤਾਂ ਏਦਾਂ ਫਿਰ ਹੁਣ ਮੁਸ਼ਤਾਕ ਹੁਸੈਨ ਜੀ ਆਪਣੇ ਪਿਤਾ ਜੀ ਨੂੰ ਦੱਸ ਰਹੇ ਨੇ। ਜਦੋਂ ਉਹ ਫਿਰ ਚਲੇ ਜਾਂਦੇ ਨੇ ਤੇ ਬਾਅਦ ਵਿੱਚ ਇਹਨਾਂ ਦੀ ਗੱਲਬਾਤ ਹੁੰਦੀ ਹੈ, ਤਾਂ ਆਪਣੇ ਪਿਤਾ ਜੀ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਸਾਬਤ ਸੂਰਤ ਨੂੰ ਜੂਆਂ ਦਾ ਘਰ ਦੱਸਿਆ ਹੈ, ਦੂਜੇ ਕਹਿੰਦੇ ਬੰਦੇ ਨੂੰ ਮੱਥਾ ਟੇਕਣਾ ਤੁਸੀਂ ਕੁਫਰ ਦੱਸਿਆ। ਹੁਣ ਇਹਨਾਂ ਗੱਲਾਂ ਦਾ ਉੱਤਰ ਉਹ ਕਹਿੰਦੇ ਕੁਰਾਨ ਦੀ ਤਾਲੀਮ ਦੁਆਰਾ ਹੀ ਦੇਣਾ ਯੋਗ ਹੈ। ਹੁਣ ਉਹ ਕਹਿੰਦੇ ਨੇ, ਕਹਿੰਦੇ ਪਾਠਕ ਜਨ ਪਿੱਛੇ ਪੜ੍ਹ ਆਏ ਹੋਣਗੇ ਕਿ ਮੱਕੇ 'ਚ ਹਜ਼ੂਰ ਨੇ ਕਾਜ਼ੀ ਰੁਕਨਦੀਨ ਨੂੰ ਤੌਹੀਦ ਦਾ ਉਪਦੇਸ਼ ਦਿੰਦਿਆਂ ਤੇ ਉਹਦੇ ਸ਼ੰਕਿਆਂ ਨੂੰ ਨਿਵਰਤ ਕਰਦਿਆਂ ਸੂਰਤ ਹਜ ਯਾਨੀ ਕੁਰਾਨ ਚੋਂ ਸਿੱਖ ਮੱਤ ਭਾਵ ਸਾਬਤ ਸੂਰਤ ਦੱਸੀ ਸੀ ਗੁਰੂ ਨਾਨਕ ਸਾਹਿਬ ਨੇ ਕਾਜ਼ੀ ਰੁਕਨਦੀਨ ਜੀ ਨੂੰ। ਇੱਥੇ ਵੀ ਕਹਿੰਦੇ ਉਹੀ ਜ਼ਿਕਰ ਆਊਗਾ, ਪਰ ਪ੍ਰਸ਼ਨਾਂ ਦੁਆਰਾ ਇੱਥੇ ਖੁਲਾਸਾ ਕੀਤਾ ਜਾਊਗਾ। ਇੱਥੇ ਆਪਾਂ ਨੂੰ ਪ੍ਰਿਥੀਪਾਲ ਸਿੰਘ ਜੀ, ਜਿਨ੍ਹਾਂ ਦਾ ਪਹਿਲਾ ਨਾਮ ਸੀ ਮੁਸ਼ਤਾਕ ਹੁਸੈਨ, ਉਹ ਕਹਿ ਰਹੇ ਨੇ। ਤਾਂ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਹੁਣ ਬੇਨਤੀ ਕਰ ਰਹੇ ਨੇ, ਕਹਿੰਦੇ ਖੁਦਾਵੰਦ ਕਰੀਮ ਨੇ ਸ਼ੁਰੂ ਤੋਂ ਇਨਸਾਨ ਨੂੰ ਵਾਲਾਂ ਵਾਲੇ ਸਰੀਰ ਨਾਲ ਪੈਦਾ ਕੀਤਾ ਹੈ। ਇਸ ਲਈ ਇਨਸਾਨ ਨੂੰ ਕਹਿੰਦੇ ਲਾਜ਼ਮੀ ਹੈ ਵੀ ਜਿਸ ਤਰ੍ਹਾਂ ਖੁਦਾਵੰਦ ਕਰੀਮ ਨੇ ਭੇਜਿਆ ਹੈ, ਉਸ ਹਾਲ 'ਚ ਹੀ ਰਹਿਣਾ ਉਚਿਤ ਹੈ। ਅੱਗੇ ਉਹ ਕਹਿੰਦੇ ਨੇ, ਕਹਿੰਦੇ ਖੁਦਾ ਅੰਤਰਜਾਮੀ ਹੈ, ਜੇਕਰ ਉਹਨੂੰ ਆਪਣੇ ਬੰਦਿਆਂ ਦੀ ਕਰਨੀ ਪਸੰਦ ਹੁੰਦੀ ਤਾਂ ਜ਼ੇਰੇ ਬਗਲ, ਮਤਲਬ ਕੱਛ ਦੇ ਵਿੱਚ, ਜ਼ੇਰੇ ਨਾਫ ਤੇ ਲਬਾਂ ਦੇ ਵਾਲ ਪੈਦਾ ਹੀ ਨਾ ਕਰਦਾ ਤੇ ਹਰ ਇਨਸਾਨ ਨੂੰ ਖਤਨਾ ਸ਼ੁਦਾ ਯਾਨੀ ਸੁੰਨਤ ਕੀਤਾ ਹੋਇਆ ਹੀ ਉਹ ਸੰਸਾਰ ਦੇ ਵਿੱਚ ਭੇਜਦਾ। ਤੇ ਖੁਦਾ ਨੇ ਜਦੋਂ ਹੁਕਮ ਅਦੂਲੀ ਤੇ ਮਨਮਤ ਹੱਦੋਂ ਵੱਧ ਪ੍ਰਧਾਨ ਹੁੰਦੀ ਦੇਖੀ ਤਾਂ ਆਪਣੇ ਘਰ ਮਕਾਨੁ ਬੈਤ ਯਾਨੀ ਕਾਬੇ 'ਚ ਜਦੋਂ ਕਹਿੰਦੇ ਹਜ ਕਰਨ ਲਈ ਮਖਲੂਕ ਨੂੰ ਆਪਣੇ ਕਲਾਮ ਪਾਕ ਦੇ ਰਾਹੀਂ ਹਜ ਕਰਨ ਦੇ ਵਾਸਤੇ ਇਸ ਲਈ ਬੁਲਾਇਆ ਕਿ ਜੋ ਕੋਈ ਹਜ ਜਾਂ ਉਮਰਾ ਕਰੂਗਾ, ਉਹਦੇ ਗੁਨਾਹ ਬਖਸ਼ੇ ਜਾਣਗੇ, ਤੇ ਜੋ ਹਜ ਤੇ ਉਮਰੇ ਦੀ ਰੀਤ ਨੂੰ ਕਰ ਲਊਗਾ, ਉਹ ਬਖਸ਼ਿਸ਼ ਦਾ ਅਧਿਕਾਰੀ ਆ। ਫਿਰ ਜੋ ਵੀ ਮੁਸਲਮਾਨ ਸ਼ੈਦਾਈ ਹੋ ਕੇ ਹਜ ਲਈ ਤਿਆਰੀ ਕਰਕੇ ਹਜ਼ਾਰਾਂ ਦਿਰਾਮ ਖਰਚ ਕਰਕੇ ਜਦੋਂ ਹਜ ਲਬੈਕ ਦੇ ਦਾਇਰੇ 'ਚ ਕਹਿੰਦੇ ਪੁੱਜਦਾ ਹੈ, ਤਾਂ ਖੁਦਾਵੰਦ ਕਰੀਮ ਉਹਨੂੰ ਉਸ ਦਾਇਰੇ 'ਚ ਦਾਖਲ ਹੋਣ ਤੋਂ ਪਹਿਲਾਂ ਹਦਾਇਤ ਵਜੋਂ ਹੁਕਮ ਦਿੰਦੇ ਨੇ ਕਿ ਸੂਰਤ ਬਕਰ ਪਾਰਾ, ਭਾਵ ਪੂਰਾ ਕਰੋ ਹਜ ਤੇ ਉਮਰੇ ਨੂੰ ਦੇ ਵਾਸਤੇ ਅੱਲਾ ਦੇ ਪਾਸ ਜੇਕਰ ਘਰ 'ਚ ਘੇਰੇ ਦੇ ਤੁਸੀਂ, ਤਾਂ ਵਿੱਤ ਅਨੁਸਾਰ ਦਿਓ ਕੁਰਬਾਨੀ ਅਤੇ ਨਾ ਮੁੰਡਵਾਓ ਸਿਰ ਆਪਣਿਆਂ ਨੂੰ। ਤਾਂ ਇਸ ਤੋਂ ਹੁਣ ਮੁਸ਼ਤਾਕ ਹੁਸੈਨ ਜੀ ਅਰਥ ਆਪਾਂ ਨੂੰ ਸਮਝਾ ਰਹੇ ਨੇ, ਕਹਿੰਦੇ ਇਹ ਤੋਂ ਸਪਸ਼ਟ ਹੈ ਵੀ ਹੱਜ ਵਾਲੇ ਪ੍ਰੇਮੀ ਮੁਸਲਮਾਨ ਲਈ ਜਟਾਜੂਟ ਯਾਨੀ ਸਾਬਤ ਸੂਰਤ ਹੋ ਜਾਣਾ ਉਹਦਾ ਪਹਿਲਾ ਫਰਜ਼ ਹੋਊਗਾ। ਇਸਰਾਰੁਲ ਸ਼ਰੀਅਤ ਦੇ ਪੰਜਵੇਂ ਬਾਬ ਯਾਨੀ ਅਧਿਆਇ 'ਚ ਕਹਿੰਦੇ ਜ਼ਿਕਰ ਆਇਆ ਹੈ ਵੀ ਇਨਸਾਨ ਨੇ ਆਪਣੀ ਖੂਬਸੂਰਤੀ ਦਾ ਵੱਡਾ ਮੁੱਦਾ ਹਜਾਮਤ ਯਾਨੀ ਵਾਲ ਕਟਵਾਉਣੇ ਬਣਾ ਲਿਆ ਹੈ, ਪਰ ਉਸ ਨੂੰ ਵੀ ਹੱਜ ਦੇ ਦਿਨਾਂ 'ਚ ਕਹਿੰਦੇ ਸਪਸ਼ਟ ਤੌਰ ਤੇ ਮਨ੍ਹਾ ਕਰ ਦਿੱਤਾ ਗਿਆ ਹੈ, ਜੋ ਉਹ ਅਤੀ ਮੁਸ਼ਕਲ ਸਮਝਦਾ ਹੈ। ਪਰ ਕੁਰਾਨ ਪਾਕ 'ਚ ਹੁਕਮ ਹੈ ਕਿ ਕੁਰਬਾਨੀ ਕਰਨ ਵਾਲੇ ਦੇ ਸਿਰ ਤੇ ਉਸਤਰਾ ਨਾ ਫਿਰਿਆ ਹੋਵੇ ਤੇ ਓਨੇ ਦਿਨ ਤੱਕ ਜਦ ਤੱਕ ਸਰੀਰ ਦੀ ਸਲਾਮਤੀ ਉਹ ਨਹੀਂ ਰੱਖੂਗਾ, ਉਹਦਾ ਹੱਜ ਉਮਰਾ ਕੁਰਬਾਨੀ ਕਬੂਲ ਨਹੀਂ ਪਊਗੀ। ਇਹ ਫੈਸਲਾ ਉਹ ਕਹਿੰਦੇ ਕੁਰਾਨ ਮਜੀਦ ਦਾ ਹੈ। ਤਾਂ ਉਹਨਾਂ ਦੇ ਪਿਤਾ ਜੀ ਕਹਿੰਦੇ, ਬਸ ਜੀ, ਤਾਂ ਸਾਬਤ ਹੋ ਗਿਆ ਵੀ ਓਨੇ ਦਿਨ ਹਜਾਮਤ ਨਹੀਂ ਕਰਾਉਣੀ ਜਿੰਨੇ ਦਿਨ ਹੱਜ ਦੇ ਨੇ। ਹਮੇਸ਼ਾ ਲਈ ਤਾਂ ਨਬੀ ਅਲੈਹਿੱਸਲਾਮ ਵਸਲਾਮ ਦੀ ਸੁੰਨਤ ਭਾਵ ਹੁਕਮ ਦੀ ਤਾਬੇਦਾਰੀ ਕਰਨੀ ਹੈ ਨਾ। ਤਾਂ ਹੁਣ ਮੁਸ਼ਤਾਕ ਜੀ ਅੱਗੇ ਜੋ ਆਪਣੇ ਪਿਤਾ ਜੀ ਨੂੰ ਫਿਰ ਕਹਿ ਰਹੇ ਨੇ, ਕਹਿੰਦੇ ਹਜ਼ਰਤ ਮੁਹੰਮਦ ਅਲੈਹਿੱਸਲਾਮ ਵਸਲਾਮ ਵੀ ਤਾਂ ਜਟਾਜੂਟ ਰਹੇ ਨੇ। ਇਸ ਤੋਂ ਪਹਿਲਾਂ ਆਉਣ ਵਾਲੇ ਪੈਗੰਬਰ ਕਹਿੰਦੇ ਈਸਾ, ਮੂਸਾ, ਦਾਊਦ, ਇਬਰਾਹੀਮ ਸਾਰੇ ਹੀ ਜ਼ੁਲਫਾਂ ਯਾਨੀ ਕੇਸ ਰੱਖਦੇ ਸੀ ਤੇ ਕੋਈ ਸੁੰਨਤ ਨਹੀਂ ਸੀ। ਮੈਂ ਤਾਂ ਕਹਿੰਦੇ ਇਹ ਸਮਝਦਾ ਵੀ ਹਰ ਉਹ ਮੁਸਲਮਾਨ ਜੋ ਦੀਨਿਆਤ ਦੀਆਂ ਬਰਕਤਾਂ ਹਾਸਿਲ ਕਰਕੇ ਦਰਗਾਹ ਏਜ਼ਦੀ 'ਚ ਪੁੱਜਣ ਦੀ ਖੁਆਇਸ਼ ਰੱਖਦਾ ਹੈ, ਮਤਲਬ ਜੋ ਸੱਚਖੰਡ ਜਾਣਾ ਚਾਹੁੰਦਾ ਹੈ, ਸਵਰਗ ਜਾਣਾ ਚਾਹੁੰਦਾ ਹੈ, ਕਹਿੰਦੇ ਤੇ ਆਪਣੀ ਆਯੂ ਅਬੁਲ ਆਲਾਮੀਨ ਦੀ ਨਜ਼ਰ ਕਰਨਾ ਚਾਹੁੰਦਾ ਹੈ ਆਪਣੀ ਸਾਰੀ ਉਮਰ, ਉਹਦੇ ਲਈ ਤਾਂ ਕਹਿੰਦੇ ਜ਼ਰੂਰੀ ਹੀ ਨਹੀਂ ਬਲਕਿ ਫਰਜ਼ ਜ਼ੁਲੈਨ, ਮਤਲਬ ਉਹਦਾ ਫਰਜ਼ ਬਣਦਾ ਹੈ ਕਿ ਆਪਣੇ ਸਰੀਰ ਦੇ ਵਾਲਾਂ ਦੀ ਰਾਖੀ ਕਰੇ ਤੇ ਦਿੱਤੀ ਦਾਤ ਦੀ ਸਲਾਮਤੀ ਨਾਲ ਦਰਗਾਹ ਦੇ ਵਿੱਚ ਪੁੱਜੇ।
ਤੂੰ ਇਹ ਸ਼ਰਤਾਂ ਕਹਿੰਦੇ ਜੋ ਮੌਜੂਦਾ ਮੁਸਲਮਾਨ ਕਰਦੇ ਹੋਏ ਆਪਣੇ ਆਪ ਨੂੰ ਪੱਕਾ ਮੋਮਨ ਗਿਣਦੇ ਨੇ, ਇਹ ਵੱਡੀ ਸ਼ਰਾਕਤ ਤੇ ਖੁਦਾਈ ਮੁਕਾਬਲਾ ਹੈ। ਵੇਖੋ ਪਿਤਾ ਜੀ, ਉਹ ਕਹਿੰਦੇ ਨੇ, ਅੱਜ ਨਾਈ ਦੇ ਰਾਹੀਂ ਬੜੀ ਮਿਹਨਤ ਨਾਲ ਕਹਿੰਦੇ ਹਜਾਮਤ ਬਣਵਾਈ ਤੇ ਹਜਾਮ ਨੂੰ ਤਕੀਦ ਵੀ ਕੀਤੀ ਵੀ ਇਹੋ ਜਿਹੀ ਹਜਾਮਤ ਕਰ ਵੀ 8 ਦਿਨਾਂ ਤੱਕ ਲੋੜ ਨਾ ਪਵੇ। ਪਰ ਕਹਿੰਦੇ ਕਾਨੂੰਨ ਕੁਦਰਤ, ਵੀ ਕੁਦਰਤ ਦਾ ਕਾਨੂੰਨ ਦੇਖੋ, ਦੂਜੇ ਦਿਨ ਹੀ ਆਪਣੀ ਅੰਗੂਰੀ ਦਾ ਇਜ਼ਹਾਰ, ਮਤਲਬ ਪ੍ਰਗਟਾ ਕਰਨਾ, ਇਹ ਵਾਲ ਜਿਹੜੇ ਨੇ ਸ਼ੁਰੂ ਕਰ ਦਿੰਦੇ ਨੇ। ਜੇ ਕਹਿੰਦੇ 2 ਮਹੀਨਿਆਂ ਤੱਕ ਨਾਈ ਨਾ ਮਿਲੇ ਤਾਂ ਹਰ ਕੋਈ ਸਾਧੂ ਸਿੰਘ ਕਰਕੇ ਬੁਲਾਉਣ ਲੱਗ ਪਊਗਾ। ਅੱਗੇ ਉਹ ਕਹਿੰਦੇ ਨੇ, ਪਿਤਾ ਜੀ, ਕੁਦਰਤ ਦਾ ਮੁਕਾਬਲਾ ਕੁਫਰ ਅਜ਼ੀਮ ਯਾਨੀ ਕਿ ਕੁਫਰ ਹੈ। ਤਾਂ ਉਹਨਾਂ ਦੇ ਪਿਤਾ ਜੀ ਕਹਿੰਦੇ, ਬੇਟਾ, ਤੇਰੀ ਇਲਮੀ ਲਿਆਕਤ ਨੇ ਤਾਂ ਮੈਨੂੰ ਵੀ ਕਾਇਲ ਕਰਤਾ ਤੇ ਹਕੀਕਤ 'ਚ ਇਹ ਸਭ ਕੁਝ ਮੈਂ ਵੀ ਚੰਗੀ ਤਰ੍ਹਾਂ ਜਾਣਦਾ, ਪਰ ਕੀਤਾ ਕੀ ਜਾਵੇ। ਤੁਸੀਂ ਅਗਰ ਕਹਿੰਦੇ ਸਦਾਏ ਹੱਕ ਬੁਲੰਦ ਕਰੋਗੇ ਤਾਂ ਦੀਨੀ ਮਕੌੜੇ ਤੁਹਾਡਾ ਗੋਸ਼ਤ ਤੱਕ ਨੋਚ ਲੈਣਗੇ। ਠੀਕ ਹੈ, ਜੋ ਪ੍ਰਪਾਟੀ ਕਹਿੰਦੇ ਪਈ ਹੋਈ ਹੈ, ਇਹਦੇ ਮਗਰ ਚਲੇ ਚਲੋ। ਤਾਂ ਮੁਸ਼ਤਾਕ ਜੀ ਆਪਣੇ ਪਿਤਾ ਦੀ ਗੱਲ ਸੁਣ ਕੇ ਕਹਿੰਦੇ, ਪਿਤਾ ਜੀ, ਆਪ ਨੇ ਸੱਚਾਈ ਦੀ ਤਾਈਦ ਕੀਤੀ ਹੈ, ਪਰ ਜੇ ਸੱਚਾਈ ਨੂੰ ਪ੍ਰਾਪਤ ਕਰਕੇ ਸਿੱਧੇ ਰਾਹ ਤੇ ਚੱਲਣ ਵਾਲਿਆਂ ਦੇ ਗੋਸ਼ਤ ਨੋਚੇ ਜਾਣੇ ਨੇ ਤਾਂ ਬੇਸ਼ੱਕ ਨੋਚੇ ਜਾਣ। ਜਿਉਂ ਮੱਕੇ 'ਚ ਕਾਜ਼ੀ ਕਹਿੰਦੇ ਰੁਕਨਦੀਨ ਤੇ ਉਹਨਾਂ ਦੇ ਸਾਥੀਆਂ ਨੇ ਵੀ ਜਦੋਂ ਸਦਾਏ ਹੱਕ ਬੁਲੰਦ ਕੀਤੀ ਸੀ ਤਾਂ ਸ਼ਰਈ ਲੋਕਾਂ ਨੇ ਉਹਨਾਂ ਨਾਲ ਵੀ ਇਸੇ ਤਰ੍ਹਾਂ ਕੀਤਾ ਸੀ। ਜਿਵੇਂ ਕਿ ਸਾਧ ਸੰਗਤ ਜੀ, ਆਪਾਂ ਪਿਛਲੇ ਚੈਪਟਰ ਦੇ ਵਿੱਚ ਪੜ੍ਹ ਕੇ ਆਏ ਹਾਂ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਰੁਕਨਦੀਨ ਜੀ ਨੂੰ। ਤਾਂ ਅੱਗੇ ਮੁਸ਼ਤਾਕ ਜੀ ਕਹਿੰਦੇ, ਮੈਂ ਖੁਦ ਚਾਹੁੰਦਾ ਕਿ ਇਨਸਾਨੀ ਮੱਤ ਨਾਲੋਂ ਖੁਦਾਈ ਮੱਤ ਧਾਰਨ ਕਰਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ। ਲਕੀਰ ਦੀ ਫਕੀਰੀ ਤਾਂ ਅਵਸ਼ ਦੋਜ਼ਖਾਂ ਦਾ ਬਾਲਣ ਹੀ ਬਣੂਗੀ। ਤਾਂ ਹੁਣ ਅੱਗੇ ਮੁਸ਼ਤਾਕ ਜੀ ਕਹਿੰਦੇ, ਪਿਤਾ ਜੀ, ਮੇਰੇ ਪਿਤਾ ਜੀ ਜੋ ਇੱਕ ਚੋਟੀ ਦੇ ਆਲਮ ਤੇ ਆਤਮਿਕ ਜੀਵਨ ਜਿਉਣ ਵਾਲੇ ਸੀ, ਕਹਿੰਦੇ ਮੇਰੇ ਦਿਲੀ ਖਿਆਲ ਸੁਣ ਕੇ ਕਿੰਨਾ ਚਿਰ ਉਹ ਖਾਮੋਸ਼ੀ ਨਾਲ ਮੇਰੇ ਵੱਲ ਦੇਖਦੇ ਰਹੇ। ਤਾਂ ਕਹਿੰਦੇ ਮੈਂ ਬੇਨਤੀ ਉਹਨਾਂ ਨੂੰ ਕੀਤੀ ਨਿਮਰਤਾ ਸਹਿਤ ਕਿ ਯਾ ਕਿਬਲਾ, ਮੈਨੂੰ ਇਜਾਜ਼ਤ ਹੋਵੇ ਤਾਂ ਕੱਲ੍ਹ ਮੱਕੇ ਰਵਾਨਾ ਹੋ ਜਾਂ। ਤਾਂ ਪਿਤਾ ਜੀ ਕਹਿੰਦੇ, ਮੁਸ਼ਤਾਕ, ਮੈਂ ਸਮਝ ਗਿਆ ਤੇਰੀ ਸਾਰੀ ਕਹਾਣੀ ਨੂੰ, ਪਰ ਇੰਨੀ ਕਾਹਲੀ ਕੀ ਹੈ, 5-7 ਦਿਨਾਂ ਤੱਕ ਇਕੱਠੇ ਹੀ ਚੱਲਾਂਗੇ ਤੇ ਇੰਨੇ ਚਿਰ ਨੂੰ ਪੰਜਾਬ ਦੇ ਹਾਜੀਆਂ ਦਾ ਕਾਫਲਾ ਵੀ ਪੁੱਜ ਜੂਗਾ। ਪਰ ਕਹਿੰਦੇ ਬਹੁਤ ਜ਼ੋਰ ਦੇਣ ਤੇ ਉਹਨਾਂ ਨੇ ਤਿਆਰੀ ਕਰ ਹੀ ਲਈ ਤੇ ਮੱਕੇ ਪੁੱਜਦੇ ਹੀ ਸਭ ਤੋਂ ਪਹਿਲਾਂ ਉਹ ਕਹਿੰਦੇ, ਮੁਸ਼ਤਾਕ ਜੀ ਕਹਿੰਦੇ, ਦਾਸ ਨੇ ਗੁਰਸਥਾਨਾਂ ਦੀ ਹਾਜ਼ਰੀ ਭਰੀ। ਇੱਥੇ ਵੀ ਕਹਿੰਦੇ ਖਵਾਜਾ ਜ਼ੈਨੁਲ ਆਬਦੀਨ ਸਾਹਿਬ ਦੀ ਅੰਸ਼ ਚੋਂ ਪ੍ਰਸਿੱਧ ਮੁਫਤੀ ਮਹਿਬੂਬ ਰਹਿਮਾਨ ਜੀ, ਜੋ ਕਿ ਬਦੂ ਖਾਨਦਾਨ ਚੋਂ ਅਹਿਮਦ ਸਾਦਿਕ ਜੀ, ਕਹਿੰਦੇ ਜੋ ਕਿ ਨਾਨਕ ਨਾਮ ਲੇਵਾ ਸੀਗੇ, ਕਹਿੰਦੇ ਪਿਤਾ ਜੀ ਨਾਲ ਮਿਲਾਏ, ਜਿਨ੍ਹਾਂ ਨੂੰ ਮਿਲ ਕੇ ਕਹਿੰਦੇ ਪਿਤਾ ਜੀ ਬਹੁਤ ਪ੍ਰਸੰਨ ਹੋਏ। ਬਲਕਿ ਇਹਨਾਂ ਦੇ ਸਾਹਮਣੇ ਕਹਿੰਦੇ ਪਿਤਾ ਜੀ ਨੇ ਗੁਰੂ ਕਰਤਾਰ ਦੀ ਬਹੁਤ ਸ਼ੋਭਾ ਕੀਤੀ ਤੇ ਇਹ ਅੱਖਰ ਕਹੇ ਕਿ ਨਾਨਕ ਦੀ ਖਿੱਚ ਹਰ ਮੋਮਨ ਲਈ ਫਰਜ਼ ਹੈ। ਹੁਣ ਉਹ ਕਹਿੰਦੇ, ਮੁਸ਼ਤਾਕ ਜੀ ਇੱਥੇ ਕਹਿ ਰਹੇ ਨੇ, ਕਹਿੰਦੇ ਆਹਾ, ਕਹਿੰਦੇ ਅਜੇ ਮੱਕੇ ਦੀ ਰਾਤ ਕਿਆਮਤ ਜਾਪ ਰਹੀ ਸੀ। ਸਾਰੀ ਰਾਤ ਕਹਿੰਦੇ ਸੋਚਾਂ ਦੇ ਗੋਤਿਆਂ 'ਚ ਲੰਘੀ। ਹੱਜ ਨੂੰ ਕਹਿੰਦੇ ਹਲੇ 1.5 ਮਹੀਨਾ ਬਾਕੀ ਸੀ ਤੇ ਇਸ ਤੋਂ ਬਾਅਦ ਵੀ ਪਿਤਾ ਜੀ ਪਤਾ ਨਹੀਂ ਦੇਸ਼ ਨੂੰ ਕਦੋਂ ਰਵਾਨਾ ਹੋਣਗੇ। ਇਹਨਾਂ ਹੀ ਖਿਆਲਾਂ 'ਚ ਕਹਿੰਦੇ ਡੁਬਕੀਆਂ ਲਾਉਂਦੇ ਹੀ ਆਪਣਾ ਸਾਰਾ ਸਮਾਨ ਕਹਿੰਦੇ ਮੈਂ ਬੰਨ੍ਹ ਲਿਆ ਤੇ ਪੰਜਾਬ ਆਉਣ ਦੀ ਮੁਕੰਮਲ ਤਿਆਰੀ ਕਰਕੇ ਪਿਤਾ ਜੀ ਤੋਂ ਵਿਦਾਇਗੀ ਲੈਣ ਲਈ ਹਾਜ਼ਰ ਹੋ ਗਿਆ। ਕਹਿੰਦੇ ਪਿਤਾ ਜੀ ਨੇ ਬਹੁਤ ਜ਼ੋਰ ਲਾਇਆ ਵੀ ਹੱਜ ਮੂੰਹ ਦੇ ਨੇੜੇ ਆਇਆ ਖੜ੍ਹਾ, ਨੇੜੇ ਹੀ ਹੈ, ਮਤਲਬ ਨਾ ਜਾ, ਬਦਨਸੀਬੀ ਹੈ, ਹੋਰ ਵੀ ਬਹੁਤ ਕੁਝ ਕਿਹਾ, ਉਪਦੇਸ਼ ਦਿੱਤੇ ਬਹੁਤ, ਪਰ ਕਹਿੰਦੇ ਮੇਰੇ ਹੱਠ ਦੇ ਅੱਗੇ ਤੇ ਮੇਰੇ ਖਿਆਲਾਂ ਦੀ ਮਜ਼ਬੂਤੀ ਸਾਹਮਣੇ ਪਿਤਾ ਜੀ ਆਗਿਆ ਦੇਣ ਲਈ ਉਹਨਾਂ ਦੇ ਤਿਆਰ ਤਾਂ ਹੋ ਗਏ, ਪਰ ਅੱਖਾਂ 'ਚ ਕਹਿੰਦੇ ਹੰਝੂਆਂ ਦਾ ਹੜ੍ਹ ਸੀ ਉਹਨਾਂ ਦੇ। ਤੇ ਉਹ ਫਰਮਾਇਆ ਉਹਨਾਂ ਨੇ, ਬੇਟਾ ਤੁਹਾਡੀ ਰਜ਼ਾ ਹੈ, ਪਰ ਵੇਖਿਓ ਸਿੱਧੇ ਘਰ ਪੁੱਜਣਾ, ਰਸਤੇ 'ਚ ਕਿਧਰੇ ਬਹੁਤਾ ਟਿਕਾਅ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਤੇ ਮੈਂ ਵੀ ਹੱਜ ਤੋਂ ਬਾਅਦ ਬਹੁਤ ਛੇਤੀ ਰਵਾਨਾ ਹੋ ਆਊਂਗਾ, ਮੇਰੇ ਪੁੱਜਣ ਤੇ ਮੈਂ ਤੈਨੂੰ ਘਰੇ ਦੇਖਾਂ। ਜੱਦੇ, ਅਦਨ, ਕਰਾਚੀ ਆਦਿ ਸਥਾਨਾਂ ਤੇ ਬਿਲਕੁਲ ਵੀ ਨਹੀਂ ਠਹਿਰਨਾ। ਤਾਂ ਇਸ ਤਰ੍ਹਾਂ ਉਹਨਾਂ ਦੇ ਪਿਤਾ ਜੀ ਜਿਹੜੇ ਨੇ, ਉਹਨਾਂ ਨੂੰ ਤਾਕੀਦ ਕਰਦੇ ਹੋਏ ਕਹਿੰਦੇ ਨੇ ਕਿ ਜੇ ਤੂੰ ਵਾਪਸ ਚੱਲਿਆ ਤਾਂ ਰਸਤੇ 'ਚ ਟਿਕਣਾ ਨਹੀਂ, ਇਹਨਾਂ ਸਥਾਨਾਂ ਤੇ ਤਾਂ ਬਿਲਕੁਲ ਵੀ ਨਹੀਂ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਮੈਨੂੰ ਇੰਨੇ ਪਿਆਰ ਨਾਲ ਤੁਸੀਂ ਸਾਰੇ ਸੁਣਦੇ ਹੋ, ਤੁਹਾਡਾ ਸਭ ਦਾ ਇਹਦੇ ਲਈ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਇਹਨਾਂ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਮੇਰੀ ਵੀਡੀਓ ਨੂੰ ਹਾਈਪ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ।